ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab। ਇਸ ਵੇਲੇ ਦੀ ਮੰਦਭਾਗੀ ਖਬਰ ਪੰਜਾਬੀ ਗਾਇਕ rajvir jawanda ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿਸ ਨੂੰ ਸੁਣ ਕੇ ਉਹਨਾਂ ਦੇ fans ਨੂੰ ਵੀ ਵੱਡਾ ਝਟਕਾ ਲੱਗ ਸਕਦਾ ਹੈ। ਪੰਜਾਬੀ ਗਾਇਕ rajvir jawanda ਦਾ ਵਾਹਨ ਹਾਦਸਾਗ੍ਰਸਤ ਹੋਣ ਦੀ ਖਬਰ ਸਾਹਮਣੇ ਆਈ ਹੈ ਕਿ ਉਸ ਦਾ ਭਿਆਨਕ accident ਹੋਇਆ। ਜਵੰਦਾ ਨੂੰ Fortis Hospital ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਫਿਲਹਾਲ ਇਲਾਜ ਜਾਰੀ ਹੈ। ਕੁਝ ਸਮੇਂ ਬਾਅਦ ਸਿਹਤ ਸੰਬੰਧੀ ਡਾਕਟਰਾਂ ਦੀਆਂ ਟੀਮਾਂ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਜਾਵੇਗੀ। ਜਵੰਦਾ ਦਾ ਮੋਟਰਸਾਈਕਲ ਬੱਦੀ ਕੋਲ ਹਾਦਸਾਗ੍ਰਸਤ ਹੋਇਆ। ਦੱਸ ਦਈਏ ਕਿ rajvir jawanda ਬਾਈਕਰ ਵਜੋਂ ਵੀ ਜਾਣੇ ਜਾਂਦੇ ਨੇ, ਇਸ ਲਈ ਉਹ ਮੋਟਰਸਾਈਕਲ ਦੇ ਉੱਤੇ ਲੰਬੀ ਰਾਈਡ ਦੇ ਉੱਤੇ ਨਿਕਲ ਜਾਂਦੇ ਸੀ। ਇਸ ਦੌਰਾਨ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਉਹ ਹਾਦਸਾਗ੍ਰਸਤ ਹੋ ਗਿਆ ਤੇ ਇਸ ਦੌਰਾਨ ਉਸ ਨੂੰ ਗੰਭੀਰ ਸੱਟਾਂ ਲੱਗਣ ਦੀ ਜਿਹੜੀ ਕਿ ਖਬਰ ਸਾਹਮਣੇ ਆਈ ਹੈ। ਪੰਜਾਬੀ ਗਾਇਕ rajvir jawanda ਹਾਦਸੇ ਦਾ ਸ਼ਿਕਾਰ ਹੋਏ, ਉਹਨਾਂ ਦੀ ਹਾਲਤ ਕਾਫੀ ਜਿਹੜੀ ਗੰਭੀਰ ਦੱਸੀ ਜਾ ਰਹੀ ਹੈ। ਹਿਮਾਚਲ ਦੇ ਵਿੱਚ ਬਾਈਕਿੰਗ ਦੌਰਾਨ ਉਹ ਹਾਦਸੇ ਦਾ ਸ਼ਿਕਾਰ ਹੋ ਗਏ। ਦੱਸਿਆ ਜਾ ਰਿਹਾ ਕਿ ਉਹਨਾਂ ਦੇ ਸਿਰ ਦੇ ਵਿੱਚ ਗੰਭੀਰ ਜਿਹੜੀ ਕਿ ਸੱਟ ਲੱਗੀ ਹੈ। rajvir jawanda ਦੇ ਹਾਦਸੇ ਦਾ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਰਾਜਾ ਵੜਿੰਗ ਨੇ ਟਵੀਟ ਕਰਕੇ ਦੁੱਖ ਜਤਾਇਆ। ਉਹਨਾਂ ਲਿਖਿਆ ਕਿ ਪੰਜਾਬੀ ਗਾਇਕ rajvir jawanda ਜੀ ਦੇ ਹਾਦਸੇ ਬਾਰੇ ਸੁਣ ਕੇ ਦੁੱਖ ਲੱਗਿਆ। ਉਹਨਾਂ ਦੀ ਜਲਦੀ ਸਿਹਤਯਾਬੀ ਤੇ ਚੰਗੀ ਸਿਹਤ ਲਈ ਅਰਦਾਸ ਕਰਦਾ, ਵਾਹਿਗੁਰੂ ਉਹਨਾਂ ਨੂੰ ਤੰਦਰੁਸਤੀ ਬਖਸ਼ੇ। ਇਸ ਦੇ ਨਾਲ ਹੀ ਪਰਿਵਾਰ ਦੇ ਵੱਲੋਂ ਵੀ ਲਗਾਤਾਰ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਜਲਦ ਤੋਂ ਜਲਦ rajvir jawanda ਉਹ ਠੀਕ ਹੋ ਜਾਣ। ਦੱਸ ਦਈਏ ਕਿ ਇਸ ਹਾਦਸੇ ਤੋਂ ਬਾਅਦ rajvir jawanda ਦੇ fans ਨੂੰ ਵੀ ਇੱਕ ਵੱਡਾ ਝਟਕਾ ਲੱਗਿਆ, ਜਦੋਂ ਪਤਾ ਲੱਗਿਆ ਕਿ ਹਾਦਸੇ ਦਾ ਸ਼ਿਕਾਰ ਹੋਇਆ ਤੇ ਗੰਭੀਰ ਸੱਟਾਂ rajvir jawanda ਨੂੰ ਲੱਗੀਆਂ ਨੇ।
ਦੇਖੋ, ਤੁਸੀਂ ਸਾਰੇ ਜਾਣਦੇ ਹੋ ਕਿ rajvir jawanda ਦਾ ਅੱਜ ਸਵੇਰੇ ਬੱਦੀ ਦੇ ਵਿੱਚ ਜੋ ਮੰਦਭਾਗੀ ਘਟਨਾ ਹੋਈ, accident ਹੋਇਆ ਔਰ ਬਹੁਤ ਉੱਭਰ ਰਿਹਾ ਇੱਕ ਕਲਾਕਾਰ ਔਰ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨੀ ਔਰ ਇੰਨੇ ਛੋਟੇ ਸਮੇਂ ਦੇ ਵਿੱਚ ਜਿੰਨਾ ਮਕਬੂਲ ਪੰਜਾਬੀਆਂ ਨੇ ਉਹਨਾਂ ਨੂੰ ਕੀਤਾ, ਤੇ ਅੱਜ ਵਾਲੀ ਘਟਨਾ ਤੋਂ ਬਾਅਦ ਮੈਂ ਸਮਝਦਾ ਕਿ ਪੰਜਾਬੀ ਸੰਗੀਤ ਜਗਤ ਨੂੰ ਇੱਕ ਵੱਡਾ ਝਟਕਾ ਲੱਗਿਆ। ਮੈਂ ਜਾ ਕੇ ਉਹਨਾਂ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ ਹੈ, ਅੰਦਰ ਉਹਨਾਂ ਦੇ ਫਾਦਰ ਇਨ ਲਾਅ ਨੇ, ਉਹਨਾਂ ਦੇ ਵਾਈਫ ਨਾਲ ਮੁਲਾਕਾਤ ਹੋਈ ਹੈ, ਹੋਰ ਇੰਡਸਟਰੀ ਦੇ ਉਹਨਾਂ ਦੇ ਜਿੰਨੇ ਦੋਸਤ ਮਿੱਤਰ ਨੇ ਸਾਰੇ ਦੁਆਵਾਂ ਕਰ ਰਹੇ ਨੇ ਕਿ ਗੁਰੂ ਸਾਹਿਬ ਮਿਹਰ ਕਰਨ, rajvir jawanda ਜਲਦੀ ਸਵਸਥ ਹੋ ਕੇ ਉਹ ਦੁਬਾਰਾ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ, ਆਪਣੇ ਘਰਦਿਆਂ ਦੇ ਵਿੱਚ ਬੈਠਣ। ਸੋ ਡਾਕਟਰ ਸਾਹਿਬਾਨਾਂ ਦੀ ਕੋਸ਼ਿਸ਼ ਜਾਰੀ ਹੈ।
ਕੀ ਕੰਡੀਸ਼ਨ ਫਿਲਹਾਲ?
ਸਰ, ਕੰਡੀਸ਼ਨ ਕੀ ਹੈ?
ਇਹ ਬ੍ਰੇਨ ਡੈਡ ਦੱਸੇ ਜਾ ਰਹੇ ਨੇ।
ਦੇਖੋ, ਡਾਕਟਰ ਸਾਹਿਬ ਕੰਡੀਸ਼ਨ ਹੈ ਜੋ ਉਹ ਦੱਸ ਰਹੇ ਨੇ ਕਿ ਉਹਨਾਂ ਦੀ ਹਾਲਤ ਕ੍ਰਿਟੀਕਲ ਹੈ, ਪਰ ਕੋਸ਼ਿਸ਼ ਜਾਰੀ ਹੈ। ਸੋ ਸਾਰੇ ਆਪਾਂ ਅਰਦਾਸ ਕਰੀਏ, ਗੁਰੂ ਸਾਹਿਬ ਅੱਗੇ ਅਰਦਾਸ ਹੈ ਕਿ ਜਲਦੀ ਉਹ ਸਵਸਥ ਹੋਣ, ਕਿਉਂਕਿ ਗੁਰੂ ਸਾਹਿਬ ਪਰਮਾਤਮਾ, ਇਹ ਸਵਾਸ ਪਰਮਾਤਮਾ ਨੇ ਬਖਸ਼ਣੇ ਨੇ ਔਰ ਜੇ ਪਰਮਾਤਮਾ ਨੇ ਮਿਹਰ ਕਰਨੀ ਹੈ ਫਿਰ ਵੱਡੀ ਤੋਂ ਵੱਡੀ ਸੱਟ ਵੀ ਮਨੁੱਖ ਦਾ ਵਾਲ ਵੀ ਵਿੰਗਾ ਨਹੀਂ ਕਰ ਸਕਦੀ। ਸੋ ਅੱਜ ਤਾਂ ਮੈਂ ਜ਼ਿਆਦਾ ਲਫ਼ਜ਼ ਨਹੀਂ ਕਹਿਣ ਨੂੰ, ਕਿਉਂਕਿ ਮੇਰੀ rajvir jawanda ਨਾਲ ਜਿਹੜੀ ਸਾਂਝ ਹੈ ਉਹ ਜਦੋਂ ਇਹਨਾਂ ਨੇ ਇੱਕ ਉਹ ਗੀਤ ਗਾਇਆ ਸੀ ਕਿ ਆਪਾਂ ਪੱਕੇ ਪੈਰੀ ਪੰਜਾਬ ਨੂੰ ਛੱਡ ਕੇ ਨਾ ਜਾਈਏ, ਉਸ ਤੋਂ ਬਾਅਦ ਮੈਂ ਇਹਨਾਂ ਨੂੰ ਕੰਟੈਕਟ ਕੀਤਾ, ਇਹਨਾਂ ਦੇ ਨਾਲ ਗੱਲਬਾਤ ਮੈਂ ਉਸ ਤੋਂ ਬਾਅਦ ਕਰਨੀ ਸ਼ੁਰੂ ਕੀਤੀ ਔਰ ਮੇਰੀ ਇਹਨਾਂ ਨਾਲ ਗੱਲਬਾਤ ਅਕਸਰ ਹੁੰਦੀ ਰਹੀ ਹੈ। ਸੋ ਮੈਨੂੰ ਖੁਦ ਪਰਸਨਲੀ ਬੜਾ ਦੁੱਖ ਲੱਗਿਆ ਜਦੋਂ ਅੱਜ ਮੈਨੂੰ ਪਤਾ ਲੱਗਿਆ ਕਿ ਇਸ ਤਰੀਕੇ ਉਹਨਾਂ ਦੇ ਨਾਲ ਇਹ ਭਾਣਾ ਵਾਪਰਿਆ। ਸੋ ਮੈਂ ਉਰੇ ਹਸਪਤਾਲ ਆਇਆ।
ਅਰਸ਼ਦੀਪ ਜੀ, ਕਦੋਂ ਆਏ ਇੱਥੋਂ, ਕਿਵੇਂ ਆਏ, ਕੀ ਕੰਡੀਸ਼ਨ, ਕੋਈ accident ਦਾ ਕੀ ਵਜ੍ਹਾ ਕੁਛ ਖਾਸ?
ਪਤਾ ਨਹੀਂ ਜੀ, ਕੋਈ ਤਾਂ ਅੰਦਰ ਕਹਿ ਰਿਹਾ, ਕਿਉਂਕਿ ਹਾਲਤ ਉਦਾਂ ਦੀ ਦੀ ਤੁਸੀਂ ਕਿਸੇ ਨਾਲ ਜ਼ਿਆਦਾ ਗੱਲ ਨਹੀਂ ਕਰ ਸਕਦੇ। ਕੋਈ ਕਹਿ ਰਿਹਾ ਕਿ ਟਰੱਕ ਨਾਲ ਟੱਕਰ ਹੋਈ ਹੈ, ਕੋਈ ਕਹਿ ਰਿਹਾ ਕਿ ਅੱਗੇ ਕੋਈ ਮੱਝ ਆ ਗਈ, ਉਹਦੇ ਕਰਕੇ ਉਹਨਾਂ ਦਾ accident ਹੋਇਆ।
ਠੀਕ।
ਸੋ ਪਰਿਵਾਰ ਉਸ ਹਾਲਤ 'ਚ ਨਹੀਂ ਔਰ ਪਰਿਵਾਰ ਨੂੰ ਇਸ ਸਮੇਂ ਤੇ ਆਪਾਂ ਗੱਲ ਵੀ ਨਹੀਂ ਕਰ ਸਕਦੇ।
ਸਰ ਕਿਸ ਚੀਜ਼
ਸੋ ਮੇਰੀ ਭੈਣ ਜੀ ਹੋਰਾਂ ਦੇ ਨਾਲ ਮੁਲਾਕਾਤ ਜ਼ਰੂਰ ਹੋਈ ਹੈ ਤੇ ਉਹਨਾਂ ਦੇ ਫਾਦਰ ਇਨ ਲਾਅ ਨਾਲ ਹੋਈ ਹੈ, ਪਰ ਹਲੇ ਜਿਹੜੀ ਡਿਟੇਲਸ ਹੈ ਉਹ ਆ ਜਾਣਗੀ।
ਠੀਕ ਹੈ ਜੀ। ਠੀਕ ਠੀਕ ਹੈ ਹਾਂਜੀ।
ਸਰ, ਕਿਸ ਚੀਜ਼ ਦੇ ਸੀਗੇ ਜੀ ਇਹ?
ਇਹ ਮੋਟਰਸਾਈਕਲ ਤੇ ਸੀਗੇ ਜੀ, ਮੋਟਰਸਾਈਕਲ ਦੇ ਸ਼ੌਕੀਨ ਸੀ, ਮੋਟਰ ਬਾਈਕਿੰਗ ਕਰਦੇ ਸੀ, ਲੰਬੇ ਟ੍ਰਿਪਸ ਤੇ ਜਾਂਦੇ ਸੀ। ਸੋ ਅੱਜ ਵੀ bike ਤੇ ਸੀ ਜਦੋਂ accident ਹੋਇਆ।